ਰਾਸ਼ਟਰੀ ਸੱਭਿਆਚਾਰਕ ਮੰਚ ਤੇ ਸ਼ਿਵਾਲੇ ਗਰੁੱਪ ਆਫ ਕਾਲਜਿਸ ਵੱਲੋਂ ਮਹਿਫਿਲ-ਏ-ਪੰਜਾਬ ਸੱਭਿਆਚਾਰਕ ਪ੍ਰੋਗਰਾਮ ਅਤੇ ਧੀਆਂ ਦੀ ਲੋੜੀ ਦਾ ਅੱਜ ਗੁਰਦਾਸਪੁਰ ਦੇ ਪਿੰਡ ਮੁਸਤਫਾਬਾਦ ਜੱਟਾ ਵਿਚ ਲੋੜੀ ਦਾ ਤਿਉਹਾਰ ਜਿਹੜਾ ਹੈ ਉਹ ਮਨਾਇਆ ਗਿਆ ਜਿਸ ਵਿੱਚ ਮੁੱਖ ਮਹਿਮਾਨ ਵਜੋਂ ਰਮਨ ਬਹਿਲ ਚੇਅਰਮੈਨ ਪੰਜਾਬ ਹੈਲਥ ਸਿਸਟਮ ਕਾਪਰੇਸ਼ਨ ਸ਼ਾਮਿਲ ਹੋਏ ਚਦ ਕੇ ਵਿਸ਼ੇਸ਼ ਮਹਿਮਾਨ ਵਜੋਂ ਕਰਮਜੀਤ ਸਿੰਘ ਪੀ ਸੀ ਐਸ ਐਸ ਟੀ ਐਮ ਗੁਰਦਾਸਪੁਰ ਅਤੇ ਡਾਕਟਰ ਪ੍ਰਭਜੀਤ ਸਿੰਘ ਕਲਸੀ ਜ਼ਿਲ੍ਹਾ ਪਾਸਾ ਅਫਸਰ ਗੁਰਦਾਸਪੁਰ ਨੇ ਸ਼ਿਰਕਤ ਕੀਤੀ ਜਿਨ੍ਹਾਂ ਦੇ ਨਾਲ ਅੰਤਰਰਾਸ਼ਟਰੀ ਸੱਭਿਆਚਾਰਕ ਮੰਚ ਤੋਂ ਸੈਗੀ ਬੋਸ ਫਿਲਮ ਮੇਕਰ ਅਤੇ ਸੰਸਥਾ ਦੇ ਚੇਅਰਮੈਨ ਡਾਕਟਰ ਸੁਤਵਿੰਦਰ ਸਿੰਘ ਸੰਧੂ ਵੀ ਹਾਜ਼ਰ ਹੋਏ ਤੇ ਪ੍ਰਸਿੱਧ ਪੰਜਾਬੀ ਸਿੰਗਰ ਔਜਲਾ ਬ੍ਰਦਰ ਨੇ ਲੋੜੀ ਤੇ ਲੋੜੀ ਦੇ ਪਰਵਿੱਤਰ ਤਿਉਹਾਰ ਦੇ ਉੱਪਰ ਆਪਣੇ ਸੱਭਿਆਚਾਰਕ ਦੇ ਗੀਤਾਂ ਰਾਹੀਂ ਹਰੇਕ ਨੂੰ ਨੱਚਣ ਦੇ ਲਈ ਮਜਬੂਰ ਕੀਤਾ ਸੰਸਥਾ ਦੇ ਬੱਚਿਆਂ ਵੱਲੋਂ ਜਿਹੜਾ ਗਿੱਧਾ ਅਤੇ ਪੰਗੜੇ ਦੀ ਪੇਸ਼ਕਸ਼ ਵੀ ਜਿਹੜੀ ਇੱਕ ਖਾਸ ਮੌਕੇ ਤੇ ਕੀਤੀ ਗਈ ਮੈਂ ਨੰਪਮ ਜੀ ਸਿੰਘ ਕਲਸੀ ਜ਼ਿਲ੍ਹਾ ਪਾਸ਼ਾ ਅਫਸਰ ਗੁਰਦਾਸਪੁਰ ਅੱਜ ਸ਼ਿਵਾਲਿਕ ਕਾਲਜ ਦੇ ਜਿਹੜਾ ਐਜੂਕੇਸ਼ਨਲ ਗਰੁੱਪ ਹੈ ਸੰਗੋਾ ਉਹਦੇ ਸੰਸਥਾ ਦੇ ਜਿਹੜੇ ਚੇਅਰਮੈਨ ਨੇ ਡਾਕਟਰ ਸੁਤਵਿੰਦਰ ਸਿੰਘ ਜੀ ਡਾਕਟਰ ਗੁਰਮੀਤ ਕੌਰ ਜੀ ਇਹਨਾਂ ਦੀ ਸਾਰੀ ਮੈਨੇਜਮੈਂਟ ਵੱਲੋਂ ਅੰਤਰਰਾਸ਼ਟਰੀ ਸੱਭਿਆਚਾਰਕ ਮੰਚ ਜਿਹੜੇ ਉਹਦੇ ਕਾਮੀ ਅੰਤਰਰਾਸ਼ਟਰੀ ਪ੍ਰਧਾਨ ਨੇ ਬਲਵਿੰਦਰ ਕੌਰ ਜੀ ਦੇ ਅਹਿਮਾਈ ਹੇਠ ਨਾਲ ਜਿਹੜਾ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਧੀਆਂ ਦੀ ਲੋਹੜੀ ਦਾ ਜਿਹੜਾ ਅੱਜ ਮਨਾਇਆ ਗਿਆ ਮੈਂ ਸਮਝਦਾ ਕਿ ਪੰਜਾਬੀ ਮਾਂ ਦੇ ਮਾਧਿਅਮ ਰਾਹੀਂ ਇੱਕ ਧੀ ਨੂੰ ਸਮਰਪਿਤ ਧੂਕ ਜਿਹੜਾ ਸਮਾਗਮ ਕਰਾਉਣਾ ਇਹ ਸਾਡੇ ਸਮਾਜ ਲਈ ਇੱਕ ਬਹੁਤ ਅਸਾਰੂ ਹੈ ਔਰ ਸਾਨੂੰ ਧੀਆਂ ਦੀ ਲੋਹੜੀ ਦੇ ਨਾਂ ਤੇ ਜਦੋਂ ਅਸੀਂ ਇਹੀ ਕੁ ਸੁਨੇਹਾ ਦਿੰਨੇ ਆ ਤੇ ਬਹੁਤ ਖੂਬਸੂਰਤ ਸੁਨੇਹਾ ਮਿਲਦਾ ਹੈ ਕਿ ਧੀਆਂ ਹਰ ਖੇਤਰ ਦੇ ਵਿੱਚ ਤਰੱਕੀ ਕਰ ਰਹੀਆਂ ਨੇ ਤੇ ਇਹਨਾਂ ਨੂੰ ਵਧਨ ਫੁੱਲਣ ਦੇ ਪੂਰੇ ਮੌਕੇ ਸਾਨੂੰ ਦੇਣੇ ਚਾਹੀਦੇ ਆ ਔਰ ਇਹਨੂੰ ਦਾ ਸਾਥ ਦੇਣਾ ਚਾਹੀਦਾ ਔਰ ਮੈਨੂੰ ਲੱਗਣ ਡਿਆ ਕਿ ਇੱਕ ਅਗਲਾ ਜਿਹੜਾ ਸਾਡਾ ਸਮਾਜ ਆ ਰਿਹਾ ਲੋਕਾਂ ਨੇ ਮਾਨ ਕਰਿਆ ਕਰਨਾ ਕਿ ਸਾਡੇ ਘਰ 3 ਜੰਮੀਆਂ ਹੁਣ ਵੈਸੇ ਇਹ ਸੋਚ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਸਰਕਾਰ ਦੇ ਉਪਰਾਲੇ ਨੂੰ ਕਿੱਦਾਂ ਦੇਖਦੇ ਹੋ ਘਰ-ਘਰ ਜਾ ਕੇ ਲੋਹੜੀ ਮਨਾ ਰਹੀ ਹੈ ਧੀਾਂ ਦੀ ਬਿਲਕੁਲ ਇਸੇ ਕਾਕੇ ਮਨਾ ਰਿਆ ਕਿ ਧੀ ਨੂੰ ਉਤਸ਼ਾਹਿਤ ਕੀਤਾ ਜਾਵੇ ਔਰਤ ਦਾ ਜਿਹੜਾ ਵਿਕਾਸ ਆ ਉਹਦੇ ਨਾਲ ਜੁੜਿਆ ਜਾਵੇ ਔਰਤ ਦੇ ਵਿਕਾਸ ਦੇ ਵਿੱਚ ਧੀ ਦੇ ਵਿਕਾਸ ਦੇ ਵਿੱਚ ਹੀ ਸਮਾਜ ਦਾ ਵਿਕਾਸ ਹੈਗਾ ਔਰ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਕੱਲ ਜਿਹੜੀ ਧੀਾਂ ਦੇ ਨਾਮ ਤੇ ਲੋਹੜੀ ਮਨਾਈ ਗਈ ਸੀ ਤੇ ਨਵ ਜੰਮ ਕਿ ਆਪਾਂ ਇੱਕ ਚੰਗੇ ਮੌਕੇ ਜਿਹੜੇ ਆ ਧੀ ਦੇ ਵਿਕਾਸ ਲਈ ਅੱਜ ਸ਼ਿਵਾਲੇ ਕਾਲਜ ਆਫ ਐਜੂਕੇਸ਼ਨ ਵਿਕੇਸ਼ ਸ਼ਿਵਾਲੇ ਗਰੁੱਪ ਆਫ ਕਾਲਜਿਸ ਦੇ ਚੇਅਰਪਰਸਨ ਕਪੂ ਸਤਿੰਦਰ ਸਿੰਘ ਸੰਧੂ ਪੈਟਰਨ ਡਾਕਟਰ ਸਦੇ ਆਲ ਸਿੰਘ ਸੰਧੂ ਔਰ ਉਹਨਾਂ ਦੇ ਨਾਲ ਦੋਨੋਂ ਉਹਨਾਂ ਦੇ ਬੇਟੇ ਜਿਹੜੇ ਕਿ ਫਾਈਨਾਂਸ ਸੈਕਟਰੀ ਵੀ ਨੇ ਔਰ ਇਹ ਸਾਰਾ ਕਾਰਜਭਾਰ ਜਿਹੜਾ ਉਹ ਐਸ ਐਮ ਡੀ ਰਿਸ਼ਪਦੀਪ ਸਿੰਘ ਸੰਧੂ ਜਿਹੜੇ ਉਹ ਸੰਭਾਲ ਰਹੇ ਨੇ ਔਰ ਮੇਰੇ ਵੱਲੋਂ ਐ ਐਜ਼ ਅ ਸਪੈਸ਼ਲ ਗੈਸਟ ਜਿਹੜਾ ਮੈਂ ਮੈਂ ਅੱਜ ਜੁਆਇਨ ਕੀਤਾ ਇਸ ਫੰਕਸ਼ਨ ਨੂੰ ਬਹੁਤ ਹੀ ਵਧੀਆ ਸੀ ਸਪੈਸ਼ਲੀ ਮੇਰਾ ਜਿਹੜਾ ਵਾ ਬਹੁਤ ਹੀ ਜ਼ਿਆਦਾ ਆਈ ਏਮ ਥੈਂਕਫੁਲ ਟੂ ਕਲਸੀ ਸਾਹਿਬ ਪਰਮਜੀਤ ਸਿੰਘ ਕਲਸੀ ਜੀ ਜਿਨ੍ਹਾਂ ਨੇ ਅੱਜ ਜਿਹੜਾ ਵਾ ਇੱਕ ਇੰਟਰਨੈਸ਼ਨਲ ਲੈਵਲ ਤੇ ਇੱਕ ਸੱਭਿਆਚਾਰਕ ਜਿਹੜਾ ਵਾ ਗਰੁੱਪ ਹੈ ਉਹਨਾਂ ਦੇ ਮੈਂਬਰ ਇੱਥੇ ਸਾਡੇ ਨਾਲ ਵਿਰਾਜਮਾਨ ਨੇ ਬਸ ਮੈਂ ਪ੍ਰੀਤ ਸਿੰਘ ਜੀ ਯੂਐਸਏ ਤੋਂ ਔਰ ਉਹਨਾਂ ਦੇ ਕੋਲਾਬੋਰੇਸ਼ਨ ਦੇ ਨਾਲ ਇੱਕ ਵੱਲ ਗਰੁੱਪ ਆਫ ਕਾਲਜੇਸ ਦੇ ਵਿੱਚ ਅੱਜ ਜਿਹੜਾ ਵਾ ਇਹ ਲੋਹੜੀ ਦਾ ਫੰਕਸ਼ਨ ਜਿਹੜਾ ਵਾ ਉਹ ਮਨਾਇਆ ਜਾ ਰਿਹਾ ਔਰ ਅਸੀਂ ਔਨ ਦਾ ਬਿਹਾਫ ਆਫ ਮੈਨੇਜਮੈਂਟ ਔਰ ਸਾਰਿਆਂ ਵੱਲੋਂ ਸਟਾਫ ਮੈਂਬਰਸ ਔਰ ਸਪੈਸ਼ਲੀ ਬੱਚੀਆਂ ਜਿਨ੍ਹਾਂ ਦੀ ਇਹ ਲੋਹੜੀ ਜਿਹੜੀ ਆ ਉਹ ਅਸੀਂ ਅੱਜ ਮਨਾ ਰਹੇ ਆਂ ਔਰ ਉਹਨਾਂ ਨੂੰ ਇੱਥੇ ਆਉਣ ਤੇ ਵੀ ਔਰ ਇਸ ਪ੍ਰੋਗਰਾਮ ਨੂੰ ਔਰ ਸਪੈਸ਼ਲੀ ਉਹਨਾਂ ਵੱਲੋਂ ਜਿਹੜਾ ਮੇਰੇ ਨਾਲ ਖੜੇ ਨੇ ਹੌਜ਼ਲਾ 브ਦਰਸ ਜਿਨ੍ਹਾਂ ਨੇ ਇਹ ਸਾਰਾ ਸਮਾਂ ਜਿਹੜਾ ਉਹ ਬੰਨਿਆ ਔਰ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਰੂਬਰੂ ਕਰਵਾ ਕੇ ਜਿਹੜਾ ਵੈ ਇਹ ਸਾਰਾ ਲੋਹੜੀ ਦੇ ਫੰਕਸ਼ਨ ਦੇ ਨਾਲ ਇਹਨੂੰ ਜੋੜਿਆ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਿਆ ਔਰ ਅਸੀਂ ਸਾਰਿਆਂ ਨੇ ਤੁਸੀਂ ਸ਼ਾਇਦ ਲਾਈਵ ਟੈਲੀਕਾਸਟ ਹੀ ਦੇਖ ਲਿਆ ਹੋਵੇਗਾ ਕਿ ਕਿਸੇ ਨੂੰ ਵੀ ਇਹਨਾਂ ਨੇ ਬੈਠਣ ਨਹੀਂ ਦਿੱਤਾ ਸਾਰਿਆਂ ਨੂੰ ਇਹਨਾਂ ਦੇ ਨਾਲ ਮੈਂ ਸ਼ਾਇਦ ਇਹਦਾ ਨਾਮ ਵੀ ਨਾਲ ਜਿਹੜਾ ਥੈਂਕਸ ਕਰ ਦਿਆਂਗੀ ਬਹੁਤ ਵਧੀਆ ਕੀ ਬੋਲ ਜੀ ਜੀ ਇਹ ਵੀ ਸ਼ਾਇਦ ਵੀਡੀਓਗ੍ਰਾਫੀ ਦੇ ਨਾਲ ਔਰ ਅੱਜ ਦੀ ਅੱਜ ਦੀ ਣੇੜੀ ਨੂੰ ਅੱਜ ਤੁਸੀਂ ਧੀਾਂ ਦੀ ਲੋੜੀ ਮਾਰੀ ਆ ਅੱਜ ਦੀ ਣੇੜੀ ਜਿਹੜੀ ਆ ਕਿੱਥੋਂ ਤੱਕ ਪਹੁੰਚ ਗਈ ਹੈ ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੋ ਅਜੇ ਵੀ ਸੋਚ ਰੱਖਦੇ ਆ ਕਿ ਉਹ ਧੀਾਂ ਦੇ ਲੋੜੀ ਜੇ ਤੁਸੀਂ ਬਾਲੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੋ ਧੀਆ ਨੂੰ ਕੁੱਖਾਂ ਚ ਮਾਰਦੇ ਆ ਸਰ ਮੈਨੂੰ ਨਹੀਂ ਲੱਗਦਾ ਕਿ ਹੁਣ ਜਿਹੜੀ ਹੈ ਇੰਨੀ ਕੌਨਸ਼ੀਅਸਨੈਸ ਨਹੀਂ ਹੈਗੀ ਸ਼ਾਇਦ ਅਸੀਂ ਜਿਸ ਵੀ ਜਿਹੜੇ ਆ ਉਸ ਫਰਮ ਆਫ ਸੋਸਾਇਟੀ ਤੋਂ ਹੈਗੇ ਆ ਬਟ ਸਟਿਲ ਜਿਹੜਾ ਵਾ ਅਜੇ ਵੀ ਅਗਰ ਸਾਡੇ ਸਮਾਜ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ ਤੇ ਸਾਨੂੰ ਸਾਰਿਆਂ ਨੂੰ ਇਸ ਪ੍ਰਤੀ ਜਿਹੜਾ ਸੁਚੇਤ ਹੋਣਾ ਚਾਹੀਦਾ बिकॉज ਪ੍ਰਪੋਰਸ਼ਨ ਹੱਲੇ ਵੀ ਜਿਹੜਾ ਲੜਕੇ ਔਰ ਲੜਕੀਆਂ ਦਾ ਬਹੁਤ ਜ਼ਿਆਦਾ ਘਟ ਹੈ ਲੇਕਿਨ ਅਗਰ ਅਸੀਂ ਚਾਹੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਨੂੰ ਇੰਪਰੂਵ ਕਰ ਸਕਦੇ ਆ ਔਰ ਮੇਰੇ ਸਾਹਮਣੇ ਜਿੰਨੇ ਵੀ ਸਟਾਫ ਮੈਂਬਰ ਨੇ ਬੱਚੀਆਂ ਨੇ ਆਉਣ ਵਾਲੇ ਅਧਿਆਪਕ ਨੇ ਇਹ ਇਸ ਸੁਨੇਹੇ ਨੂੰ ਅੱਗੇ ਜਿਹੜਾ ਅਲੱਗ-ਲੱਗ ਐਜੂਕੇਸ਼ਨਲ ਇੰਸਟੀਚਿਊਸ਼ਨ ਚ ਜਿੱਥੇ ਵੀ ਇਹ ਜਾਣ ਗਿਆ ਇਸ ਸੁਨੇਹੇ ਨੂੰ ਪਹੁੰਚਾਉਣ ਗਿਆ ਔਰ ਮੇਰੇ ਖਿਆਲ ਦੇ ਨਾਲ ਅੱਜ ਅੱਜ ਦੀ ਡੇਟ ਦੇ ਵਿੱਚ ਭਾਵੇਂ ਮੇਰੇ ਦੋਨੋਂ ਬੇਟੇ ਨੇ ਸਟਿਲ ਮੈਂ ਹਮੇਸ਼ਾ ਹੀ ਜਿਹੜਾ ਵਾ ਕਿਸੇ ਵੀ ਮੰਚ ਤੋਂ ਭਾਵੇਂ ਆਪਣੇ ਕਾਲਜ ਤੋਂ ਜਾਂ ਇੱਥੋਂ ਜਿਹੜਾ ਜਦੋਂ ਵੀ ਕਦੀ ਬੋਲਿਆ ਇਹ ਕਿਹਾ ਹੈ ਕਿ ਉਹ ਮਦਰ ਉਹ ਫਾਦਰ ਬਹੁਤ ਹੀ ਜ਼ਿਆਦਾ ਲੱਕੀ ਹੁੰਦੇ ਨੇ ਜਿਨ੍ਹਾਂ ਦੀ ਇੱਕ ਜਾਂ ਦੋਨੋਂ ਬੇਟੀਆਂ ਹੁੰਦੀਆਂ ਔਰ ਮੇਰੇ ਖਿਆਲ ਨਾਲ ਨਾਰਮਲ ਸਮੇਂ ਦੇ ਵਿੱਚ ਜਿਹੜਾ ਵਾ ਔਰ ਮੇਰੀਆਂ ਆਪਣੀਆਂ ਬਹੁਤ ਫ੍ਰੈਂਡਲੀ ਸਰਕਲ ਦੇ ਵਿੱਚ ਉਹ ਆਮ ਲੱਕੀ ਕਿ ਮੇਰੇ ਬੱਚੇ ਵੀ ਜਿਹੜੇ ਆ ਮੈਂ ਇਹ ਨਹੀਂ ਕਹਿ ਰਹੀ ਕਿ ਬੇਟੇ ਨੇ ਦੋਨੋਂ ਉਹ ਵੀ ਬਹੁਤ ਹੀ ਬਹੁਤ ਵੀ ਆਰ ਲੱਕੀ ਪਰਸਨ ਲੇਕਿਨ ਆਨਵਾਲੀ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਜਿੰਨਾ ਵੀ ਪੇਰੈਂਟਸ ਦੇ ਕਿ ਬੇਟੀਆਂ ਜਿਹੜੀਆਂ ਨੇ ਉਹ ਬੇਟਿਆਂ ਦੇ ਨਾਲੋਂ ਜ਼ਿਆਦਾ ਆਪਣੇ ਪੇਰੈਂਟਸ ਦੇ ਨਾਲ ਅਟੈਚ ਹੁੰਨੀ ਆ ਸ਼ਾਇਦ ਉਹਨਾਂ ਨੂੰ ਦੂਰ ਜਾਣ ਦਾ ਇੱਕ ਆਪਣੇ ਮਨ ਦੇ ਵਿੱਚ ਖਦਸ਼ਾ ਹੁੰਦਾ ਹੈ ਔਰ ਇਹ ਪ੍ਰੂਵਡ ਚੀਜ਼ ਹੈ ਸੋਸਾਇਟੀ ਦੇ ਵਿੱਚ ਜਿਹਦੇ ਤੋਂ ਅਸੀਂ ਦੂਰ ਹੁੰਨੇ ਆ ਉਹਦੇ ਪ੍ਰਤੀ ਜ਼ਿਆਦਾ ਜਿਹੜਾ ਵਾ ਸਾਡੀ ਰਹਿੰਦੀ ਆ ਇੱਕ ਵੀ ਅਸੀਂ ਉਹਨੂੰ ਜਿਹੜਾ ਵਾ ਜ਼ਿਆਦਾ ਅਪਰੋਚੇਬਲ ਰਹਿੰਨੇ ਆ ਉਹਦੇ ਨਾਲ ਲੋੜੀ ਬਣਾਈ ਗਈ ਆ ਅੱਜ ਸ਼ਵਾਲਕ ਗਰੁੱਪ ਉਹਨਾਂ ਇੱਕ ਬਹੁਤ ਹੀ ਵਧੀਆ ਜਿਹੜਾ ਪ੍ਰਾਲਾ ਕੀਤਾ ਗਿਆ ਹੈ ਔਰ ਜਿਹੜੀ ਜਿਹੜੀ ਰਹਿਦਮਾਈ ਆ ਹਰਮਨ ਬੈਲ ਜੀ ਨੇ ਕਿ ਹੈ ਐਸ ਡੀ ਐਮ ਸਾਹਿਬ ਕਰਮਜੀਤ ਸਿੰਘ ਜੀ ਆਏ ਜੀ ਦਾਲ ਹੀ ਡਾਕਟਰ ਕਲਸੀ ਜੀ ਜੋ ਕਿ ਭਾਸ਼ਾ ਵਿਭਾਗ ਤੋਂ ਨੇ ਉਹਨਾਂ ਨੇ ਬਹੁਤ ਵਧੀਆ ਕਰਕੇ ਇਸ ਫੰਕਸ਼ਨ ਨੂੰ ਕਰਾਇਆ ਗਿਆ ਹੈ ਔਰ ਇਸ ਵਿੱਚ ਜੋ ਧੀਆਂ ਦਾ ਸਮਾਨ ਹੈ ਉਹ ਕਰਨ ਲਈ ਪ੍ਰੇਰਿਤ ਕੀਤਾ ਗਿਆ ਹੈ ਜੋ ਬੱਚੀਆਂ ਨੂੰ ਉਹਨਾਂ ਦਾ ਸਮਾਨ ਕਰਨਾ ਚਾਹੀਦਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਧ ਜਿਹੜਾ ਸਮਾਨ ਹੋ ਕੀਤਾ ਜਾਵੇਗਾ ਔਰ ਮੈਂ ਸਾਰੀ ਜਿਹੜੀ ਪ੍ਰਬੰਧਕ ਕਮੇਟੀ ਹੈ ਜੋ ਟੀਚਿੰਗ ਸਟਾਫ ਹੈ ਜੋ ਬੱਚੇ ਹੈ ਜਿਨ੍ਹਾਂ ਨੇ ਇੱਥੇ ਪਾਰਟਿਸਿਪੇਟ ਕੀਤਾ ਹੈ ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ ਸਪੈਸ਼ਲੀ ਔਜਲਾ ਸਾਹਿਬ ਨੇ ਜਿਨ੍ਹਾਂ ਨੇ ਬਹੁਤ ਹੀ ਵਧੀਆ ਕਰਕੇ ਜਿਹੜਾ ਹੈ ਉਹ ਬੱਚਿਆਂ ਨੂੰ ਬਹੁਤ ਹੀ ਲਿਟਾਇਆ ਹੈ ਔਰ ਸਾਰੇ ਬੱਚੇ ਜਿਹੜੇ ਆ ਪੂਰੇ ਤਰੀਕੇ ਹਨ ਤਾਂ ਮੈਂ ਸਭ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਇੱਥੇ ਆ ਇਹ ਰੀਅਲੀ ਬਹੁਤ ਪ੍ਰਾਊਡ ਮੂਮੈਂਟਸ ਹੈ ਮੇਰੇ ਲਈ ਮੈਂ ਸ਼ੈਗੀ ਬਾਸ ਦੇ ਤੌਰ 'ਤੇ ਫਿਲਮ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਅਸਲ ਜ਼ਿੰਦਗੀ ਦੀ ਨਕਲ ਪੜਦੇ ਤੇ ਹਮੇਸ਼ਾ ਦੁਕਾਨਾ ਰਹਿਣਾ ਸ਼ੂਟਿੰਗ ਦੇ ਮਾਧਿਅਮ ਨਾਲ ਕਿਸੇ ਵੀ ਤਰ੍ਹਾਂ ਕਿ ਰੀਲੀ ਬੇਟਾ ਇੰਨਾ ਕਿ ਜ਼ਿਆਦਾ ਵਧੀਆ ਅੱਛਾ ਲੱਗ ਰਿਹਾ ਨਾ ਮੈਨੂੰ ਮੈਂ ਹੁਣੇ ਡਾਂਸ ਕਰ ਰਿਹਾ ਸੀ 5 ਮਿੰਟ ਪਹਿਲੇ ਔਰ ਮੇਰੇ ਲਈ ਇੱਕ ਬੜਾ ਮੈਮ ਨੇ ਜਿੱਦਾਂ ਦੱਸਿਆ ਮੇਰੇ ਵੀ ਦੋ ਬੇਟੇ ਨੇ ਔਰ ਮੈਨੂੰ ਬੜਾ ਕੇਜ ਹੈ ਕੁੜੀ ਦਾ ਹਨਾ ਤੇ ਮੈਨੂੰ ਇਦਾਂ ਲੱਗ ਰਿਹਾ ਸੀ ਕਿ ਮੈਂ ਆਪਣੇ ਬੱਚੇ ਦੇ ਨਾਲ ਡਾਂਸ ਕਰ ਰਿਹਾ ਵਾ ਪੂਰਾ ਇੰਜੋਏ ਕੀਤਾ ਔਰ ਜਿਹੜੀ ਲੋੜੀ ਲਈ ਜਦੋਂ ਮੈਨੂੰ ਕਲਸੀ ਸਾਹਿਬ ਨੇ ਦੱਸਿਆ ਕਿ ਅਸੀਂ ਲੋੜੀ ਦਾ ਫੈਸਟੀਵਲ ਈਆਂ ਦਾ ਕਰਨ ਆਇਆ ਔਰ ਆਪਾਂ ਫਟਾਫਟ ਤਿਆਰ ਹੋ ਗਏ ਕਿਉਂਕਿ ਸਾਡਾ ਕਮਿੰਗ ਸੂਨ ਪ੍ਰੋਜੈਕਟ ਹੈ ਲਾਡੂ ਆਹਾਂ ਉਹ ਠੀਆਂ ਦੇ ਉੱਤੇ ਹੀ ਹੈ ਔਰ ਸ਼ਿਵਾਲਿਕ ਗਰੁੱਪਸ ਐਂਡ ਇਨਰੀ ਸਾਰੀ ਟੀਮ ਪ੍ਰੋਫੈਸਰ ਗਵਨ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਕਿ ਔਰ ਇੱਕ ਨਾ ਬੜੇ ਇੱਕ ਫੈਮਿਲੀ ਵਾਲਾ ਮਾਹੌਲ ਮਿਲਿਆ ਆ ਔਰ ਮੈਂ ਚਾਹੁੰਨਾ ਵਾ ਕਿ ਜਿੱਥੋਂ ਤੱਕ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਡਾ ਇਹ ਸਨੇਹਾ ਜਾ ਰਿਹਾ ਹੈ ਅੱਜ ਪਹੁੰਚ ਜਾਏਗਾ ਕਿ ਜਿੱਥੇ-ਜਿੱਥੇ ਵੀ ਹੈ ਧੀਆਂ ਦਾ ਸਤਿਕਾਰ ਕਰੋ ਕਿਉਂਕਿ ਇੱਕ ਧੀ ਹੀ ਹੈ ਜਿਹਨੇ ਦੀ ਵਿਦੌਲਤ ਅਸੀਂ ਅੱਜ ਖੜੀਆਂ ਸਾਡੀ ਮਾਂ ਵੀ ਧੀ ਸੀ ਤੇ ਇਸ ਕਰਕੇ ਬਹੁਤ ਪ੍ਰਾਊਡ ਮੂਮੈਂਟ ਹੈ ਘਰ ਘਰ ਲੋੜੀ ਹੋਣੀ ਚਾਹੀਦੀ ਹੈ